ਹਾਂਜੀ ਵਿਦਿਆਰਥੀਓ, ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਤਾਂ ਦੇਖ ਸਕਦੇ ਹੋ ਕਿ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਆ, ਹੁਣ ਨਹੀਂ ਹੋਣਗੇ ਪੇਪਰ ਲੀਕ, ਸਿੱਖਿਆ ਵਿਭਾਗ ਨੇ ਜਿਹੜਾ ਹੈਗਾ ਵਾ ਲਿਆਂਦੀ ਨਵੀਂ ਤਕਨੀਕ। ਠੀਕ ਹੈ, ਤਾਂ ਹੁਣ PSEB ਵੱਲੋਂ ਦੇਖ ਸਕਦੇ ਹੋ ਕਿ ਕੀ ਹੈ, PSEB ਹੁਣ ਪੇਪਰ ਲੀਕ ਨਹੀਂ ਹੋਣਗੇ, ਸਿੱਖਿਆ ਵਿਭਾਗ ਨੇ ਪੁਰਾਣਾ ਜੁਗਾੜ ਛੱਡ ਕੇ ਵਰਤੀ ਨਵੀਂ ਤਕਨੀਕ, ਇਸੇ ਸਾਲ ਹੋਵੇਗੀ ਲਾਗੂ। ਜਿਨ੍ਹਾਂ ਨੇ ਪੇਪਰ ਦੇਣੇ ਹਨ ਬੋਰਡ ਦੇ ਇਸ ਸਾਲ, ਯਾਨੀ ਕਿ 2023-24 ਦੇ ਵਿੱਚ। ਤਾਂ ਦੇਖ ਸਕਦੇ ਹੋ, ਐਜੂਕੇਸ਼ਨ ਡਿਪਾਰਟਮੈਂਟ ਪੰਜਾਬ ਸੂਬੇ 'ਚ ਬੋਰਡ ਦੀਆਂ ਪ੍ਰੀਖਿਆਵਾਂ 'ਚ ਪੇਪਰ ਲੀਕ ਹੋਣ ਦੇ ਮਾਮਲਿਆਂ ਨੇ ਸਿੱਖਿਆ ਵਿਭਾਗ ਨੂੰ ਚੱਕਰਾਂ ਵਿੱਚ ਪਾਇਆ ਹੋਇਆ ਹੈ। ਪਿਛਲੇ ਸਾਲ ਵੀ 12ਵੀਂ ਦੀਆਂ ਜਿਹੜਾ ਅੰਗਰੇਜ਼ੀ ਦਾ ਇੱਕ ਪੇਪਰ ਲੀਕ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਸਿੱਖਿਆ ਵਿਭਾਗ ਨੇ ਇੱਕ ਨਵੀਂ ਤਕਨੀਕ ਵਰਤੀ ਹੈ। ਇਸ ਵਾਰ ਜਿਹੜਾ ਹੈਗਾ ਸੈਸ਼ਨ 2023-24 ਲਈ ਹੋਣ ਵਾਲੀਆਂ ਬੋਰਡ ਪ੍ਰੀਖਿਆਵਾਂ ਸੰਬੰਧਿਤ ਸਖਤ ਤਿਆਰੀ ਕੀਤੀ ਗਈ ਹੈ। ਪ੍ਰੀਖਿਆਵਾਂ ਦੌਰਾਨ ਪ੍ਰਸ਼ਨ ਪੱਤਰ ਲੀਕ ਨਾ ਹੋਵੇ, ਇਸ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਯਾਨੀ ਕਿ PSEB ਨੇ ਵਿਸ਼ੇਸ਼ ਰਣਨੀਤੀ ਬਣਾਈ ਹੈ। ਨਵੀਂ ਯੋਜਨਾ ਤਹਿਤ ਪ੍ਰਸ਼ਨ ਪੱਤਰ ਬੈਂਕਾਂ ਜ਼ਰੀਏ ਪ੍ਰੀਖਿਆ ਕੇਂਦਰ ਤੇ ਭੇਜਣ ਦੀ ਬਜਾਏ ਆਨਲਾਈਨ ਪੋਰਟਲ ਰਾਹੀਂ ਜਿਹੜੇ ਹੈਗੇ ਆ ਭੇਜੇ ਜਾਣਗੇ। ਪ੍ਰੀਖਿਆ ਤੋਂ ਅੱਧਾ ਘੰਟਾ ਪਹਿਲਾਂ ਪ੍ਰੀਖਿਆ ਕੇਂਦਰ ਦੇ ਸੁਪਰਡੈਂਟ ਨੂੰ ਪ੍ਰਸ਼ਨ ਪੱਤਰ ਮਿਲਣਗੇ। ਇਸ ਸੰਬੰਧੀ PSEB ਨੇ ਟਰਾਇਲ ਸ਼ੁਰੂ ਕਰ ਦਿੱਤਾ ਹੈ ਤੇ ਬੋਰਡ ਵੱਲੋਂ ਡੰਮੀ ਪ੍ਰੀਖਿਆਵਾਂ ਵੀ ਕਰਵਾਈਆਂ ਜਾ ਰਹੀਆਂ ਹਨ। ਬੋਰਡ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਸਭ ਕੁਝ ਠੀਕ ਰਿਹਾ ਤਾਂ ਮਾਰਚ 'ਚ ਜਿਹੜਾ ਹੈਗਾ ਵਾ 12ਵੀਂ ਜਮਾਤ ਦੇ ਪ੍ਰੈਕਟੀਕਲ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਆਨਲਾਈਨ ਪੋਰਟਲ ਰਾਹੀਂ ਭੇਜੇ ਜਾਣਗੇ, ਜਿਸ ਨੂੰ ਭਵਿੱਖ 'ਚ ਹੋਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਲਈ ਲਾਗੂ ਕੀਤਾ ਜਾਵੇਗਾ। ਬੋਰਡ ਮੈਨੇਜਮੈਂਟ ਮੁਤਾਬਕ 12ਵੀਂ ਦੀ physics, biology, chemistry, fundamental of business ਤੇ ਹੋਮ ਸਾਇੰਸ ਦੇ ਪ੍ਰੈਕਟੀਕਲ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਆਨਲਾਈਨ ਭੇਜੇ ਜਾਣਗੇ। ਹਾਲਾਂਕਿ ਇਸ ਜ਼ਰੀਏ ਪ੍ਰੀਖਿਆ ਨੂੰ ਕਿਵੇਂ ਸੁਚਾਰੂ ਤਰੀਕੇ ਨਾਲ ਕਰਵਾਉਣਾ ਹੈ, ਇਸ ਬਾਰੇ ਸੰਬੰਧਿਤ ਸਕੂਲਾਂ ਦੇ ਪ੍ਰਿੰਸੀਪਲ, ਕੇਂਦਰ ਸੁਪਰਡੈਂਟ, ਮੁੱਖ ਦਫ਼ਤਰ ਨਾਲ ਸੰਬੰਧਿਤ ਸੁਪਰਵਾਈਜ਼ਰ, ਸੀਨੀਅਰ ਸਹਾਇਕ ਤੇ ਜ਼ਿਲ੍ਹਾ ਮੈਨੇਜਰਾਂ ਦਾ ਗਰੁੱਪ ਬਣਾਇਆ ਗਿਆ ਹੈ। ਤਾਂ ਫਿਲਹਾਲ ਦੋਸਤੋ, ਇਹ ਜਿਹੜੀ ਹੈਗੀ ਤੁਹਾਡੀ ਖਬਰ ਨਿਕਲ ਕਰ ਆ ਰਹੀ ਸੀ, ਜੋ ਕਿ ਦੋਸਤੋ ਹੁਣ ਤੁਹਾਡੇ ਜਿਹੜੇ ਹੈਗੇ ਪ੍ਰਸ਼ਨ ਪੱਤਰ ਆਨਲਾਈਨ ਭੇਜੇ ਜਾਣਗੇ। ਇਹਦੇ ਬਾਰੇ ਦੋਸਤੋ ਜਿਹੜਾ ਹੈਗਾ ਵਾ ਸਪਸ਼ਟੀਕਰਨ ਜਦੋਂ ਤੁਹਾਡੇ ਪੇਪਰ ਹੋਣਗੇ, ਪ੍ਰੈਕਟੀਕਲ ਪੇਪਰ, ਇਹਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਹੋਇਆ ਕਿ ਪ੍ਰੈਕਟੀਕਲ ਪੇਪਰਾਂ ਦੇ ਜਿਹੜੇ ਹੈਗੇ ਆਨਲਾਈਨ ਪ੍ਰਸ਼ਨ ਪੱਤਰ ਭੇਜੇ ਜਾਣਗੇ। ਜੇ ਉਹ ਸਕਸੈਸਫੁਲ ਹੁੰਦਾ ਵਾ, ਫਿਰ ਸਾਰੇ ਹੀ ਜਿਹੜੇ ਹੈਗੇ ਤੁਹਾਡੇ ਪੇਪਰ ਹੋਣਗੇ, ਉਹਨਾਂ ਦੇ ਵਿੱਚ ਇਹਨਾਂ ਨੂੰ ਲਾਗੂ ਕਰ ਦਿੱਤਾ ਜਾਏਗਾ। ਤਾਂ ਦੋਸਤੋ, ਇਹ ਤੁਹਾਡਾ ਜਿਹੜਾ ਹੈਗਾ ਵਾ ਇੱਕ ਅਪਡੇਟ ਨਿਕਲ ਕਰ ਆ ਰਹੀ ਸੀ। ਬਾਕੀ ਕੋਈ ਫਰਦਰ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ।